ਮੈਂ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖਣ ਲੱਗਾ। ਕਦੀ ਮੈਂ ਆਪਣੀਆਂ ਅੱਖਾਂ ਨੂੰ ਦੇਖ ਰਿਹਾ ਹਾਂ, ਕਦੀ ਮੈਂ ਇਸ ਵਿੱਚ ਦੀ ਗਹਿਰਾਈ ਨੂੰ ਨਾਪਣ ਦੀ ਕੋਸ਼ਿਸ਼ ਕੀਤੀ। ਚਿਹਰੇ ਦੀ ਬਣਾਵਟ 'ਤੇ ਹੋਰ ਸੁਰਖੀ ਬਿੰਦੀ ਲਗਾ ਕੇ ਆਪਣੇ ਆਪ ਨੂੰ ਦੁਨੀਆ ਦੇ ਹਸੀਨ ਚਿਹਰੇ ਦਾ ਖਿਤਾਬ ਦਿੱਤਾ। ਆਪਣੇ ਬੁੱਲ੍ਹਾਂ ਨੂੰ ਸ਼ਬਦਾਂ ਦੀ ਤਰਤੀਬ ਦੇਣ ਦਾ ਹੱਕਦਾਰ ਸਮਝਿਆ। ਜੀਭ ਨੂੰ ਪ੍ਰਭੂ ਦੇ ਗੁਣ ਗਾਣ ਵਾਲੀ ਅਨਮੋਲ ਵਸਤੂ, ਕੰਨਾਂ ਨੂੰ ਪ੍ਰਭੂ ਭਗਤੀ ਦਾ ਰਾਗ ਸੁਣਨ ਵਾਲੇ ਸਰੋਤਾ। ਇਹ ਸਾਰਾ ਕੁਝ ਮੋਢਿਆਂ ਤੋਂ ਉਤਲੇ ਹਿੱਸੇ ਦਾ ਕਮਾਲ ਸੀ। ਪਰ ਜ਼ਰਾ ਕੁ ਥੱਲੇ ਉਤਰਿਆ ਤਾਂ ਮਨ ਦੀ ਫਿਸਲਣ ਮੈਨੂੰ ਦਿਲ ਦੇ ਝਰੋਖੇ ਵਿੱਚ ਲੈ ਗਈ। ਅਜਬ ਤਸਵੀਰ ਸੀ ਮੇਰੀ। ਦੇਖ ਕੇ ਆਪਣੀ ਤਸਵੀਰ ਮੈਂ ਚੀਕਾਂ ਮਾਰੀਆਂ, ਦੁਹੱਥੜੇ ਪਾਏ। ਇੰਨਾ ਘਿਨਾਉਣਾ ਰੂਪ ਤੇਰਾ, ਬਦਸੂਰਤ ਸੂਰਤ ਤੇਰੀ, ਆਹ! ਸ਼ੀਸ਼ੇ ਦਾ ਅਕਸ ਟੁੱਟ ਕੇ ਚੂਰੋ-ਚੂਰ ਹੋ ਗਿਆ। ਅੱਖਾਂ ਦੇ ਕੀਤੇ ਪਾਪ ਅੱਖਾਂ ਮੂਹਰੇ ਆ ਗਏ। ਨਾ-ਇਨਸਾਫ਼ੀ ਹੁੰਦੀ ਦੇਖ ਬੰਦ ਕੀਤੀਆਂ ਅੱਖਾਂ ਸਾਹਮਣੇ ਆ ਖਲੋਤੀਆਂ। ਚਿਹਰੇ 'ਤੇ ਲੱਗਾ ਸ਼ਿੰਗਾਰ ਸਿਗਾਰ ਬਣ ਕੇ ਧੁਖ ਰਿਹਾ ਸੀ। ਹਸੀਨ ਚਿਹਰਾ ਡਰਾਵਣੀ ਚੁੜੇਲ ਵਾਂਗਰ ਲੱਗਾ। ਬੁੱਲ੍ਹ ਜਿਵੇਂ ਸੀਤੇ ਗਏ ਹੋਣ, ਕਿਉਂਕਿ ਸੱਚ ਨੂੰ ਝੂਠ ਵਿੱਚ ਬਦਲਿਆ। ਸ਼ਬਦ ਬੋਲੇ ਬੁੱਲ੍ਹਾਂ ਨੇ, ਪਰ ਦਿਲ ਤੱਕ ਨਹੀਂ ਗਏ, ਕਿਉਂਕਿ ਕੰਨਾਂ ਨੂੰ ਸ਼ਾਮਲ ਨਹੀਂ ਕੀਤਾ ਇਹਨਾਂ ਬੋਲਾਂ ਵਿੱਚ। ਕੰਨ ਆਪਣੀ ਹੀ ਉਸਤਤ ਸੁਣਦੇ ਰਹੇ, ਹੰਕਾਰੀ ਬਣ ਉਤਰੇ। ਮੋਢਿਆਂ ਤੋਂ ਥੱਲੇ ਦੀ ਤਸਵੀਰ ਬਦਲਣ ਹੀ ਨਹੀਂ ਦਿੱਤੀ। ਮਨ ਹੰਕਾਰੀ ਪਹਿਲਾਂ ਵੀ ਸੀ, ਅੱਜ ਵੀ ਹੈ। ਅੰਦਰ ਕੱਜ ਪਹਿਲਾਂ ਵੀ ਸੀ, ਅੱਜ ਵੀ ਹੈ। ਮਰ ਮੁੱਕ ਜਾਣਾ ਮਰ ਜਾਣੇ ਇਸ ਮਨਜੀਤ ਨੇ, ਰਹਿੰਦੇ ਜੁੱਗਾਂ ਤੱਕ ਰਹਿਣਾ ਤੇਰੀ ਇਸ ਪ੍ਰੀਤ ਨੇ।